ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਘੈਂਟ ਹੋ? ਅੱਜ ਤੁਹਾਡੇ ਵਾਸਤੇ ਪ੍ਰੀਮੀਅਮ ਲੈ ਕੇ ਆਏ ਆ ਸੀਰੀਜ਼ ਸਾਰੀ, ਤੇ ਸਾਰੇ ਸ਼ੂਜ਼ ਪ੍ਰੀਮੀਅਮ ਨੇ। ਜਿਹੜਾ ਬੇਸਿਕ ਤੋਂ ਸਟਾਰਟ ਹੁੰਦਾ ਉਹ ਆ ਗਾਈ ਦਸ ਹੈ। ਸਾਡੇ ਕੋਲ ਇਹਦਾ ਛੇ ਸੱਤ ਦਾ ਰੇਟ ਸੋਲਾਂ ਸੌ ਤੇ ਅੱਠ ਨੌਂ ਦਸ ਦਾ ਸਤਾਰਾਂ ਸੌ ਹੈ। ਪੂਰੀ ਪ੍ਰੀਮੀਅਮ ਵਾਲੀ ਕੁਆਲਿਟੀ ਹੈ। ਮਾਰਕੀਟ 'ਚ ਇਹਦੇ 'ਚ ਸਸਤਾ ਮਹਿੰਗਾ ਵੀ ਆਉਂਦਾ, ਉਹ ਸਾਰੇ ਆਪਣੇ ਆਪਣੇ ਹਿਸਾਬ ਨਾਲ ਵੀਰੇ ਵੇਚਦੇ ਨੇ। ਆਹ ਪੀਸ ਥੋੜਾ ਜਿਹਾ ਮੈਲਾ, ਬਟ ਇਦੋਂ ਬਿਲਕੁਲ ਪਰਲ ਵਾਈਟ ਦੇ ਵਿੱਚ ਹੋਊਗਾ। ਸੋਲਾਂ ਸੌ ਤੇ ਸਤਾਰਾਂ ਸੌ ਰੁਪਏ ਇਹਨਾਂ ਦੀ ਰੇਟ ਹੋਊਗਾ ਜੀ। ਮੈਂ ਤੁਹਾਨੂੰ ਨੰਬਰ ਪਾ ਦਿੰਦਾ, ਤੁਸੀਂ ਉੱਤੇ ਸਕਰੀਨਸ਼ਾਟ ਭੇਜ ਦਿਓ, ਨਾਲ ਦੀ ਨਾਲ ਤੁਹਾਡਾ ਆਰਡਰ ਲੱਗ ਜਾਊਗਾ। ਮੈਂ ਤੁਹਾਨੂੰ ਕੁਝ ਕੁ ਸੈਂਪਲ ਨਿਗਾਹ ਕਰਾਉਣੇ ਚਾਹੁੰਦਾ। ਇਹਨਾਂ ਦੀ ਰੇਂਜ ਸਾਰਿਆਂ ਦੀ ਨੀਅਰ ਅਬਾਊਟ ਪੱਚੀ ਸੌ ਰੁਪਏ ਦੀ ਰੇਂਜ ਦੇ ਵਿੱਚ ਹੋਣਗੇ। ਥੋੜਾ ਬਹੁਤਾ ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦਾ। ਸਾਰੇ ਪ੍ਰੀਮੀਅਮ ਆਰਟੀਕਲ ਨੇ, ਨੈਕਸਟ ਟੂ ਓਰੀਜਨਲ ਆਰਟੀਕਲ ਨੇ ਸਾਰੇ, ਠੀਕ ਹੈ ਜੀ। ਆ ਲਓ, ਆ ਵੀ ਮਾਡਲ ਬਹੁਤ ਸੋਹਣੇ ਆ, ਸਾਰੇ ਨਵੇਂ ਪੈਰ ਨੇ, ਬਹੁਤ ਵਧੀਆ ਇਹਨਾਂ ਦੀ ਡਿਮਾਂਡ ਆ। ਨੀਅਰ ਅਬਾਊਟ ਪੱਚੀ ਸੌ ਦੀ ਰੇਂਜ ਦੇ ਵਿੱਚ ਹੈਗਾ। ਇੱਕ ਦੋ ਮਾਡਲ ਮਹਿੰਗੇ ਨੇ ਇਹਦੇ ਵਿੱਚੋਂ, ਇੱਕ ਦੋ ਸਸਤੇ ਵੀ ਨੇ। ਮੈਂ ਤੁਹਾਨੂੰ ਰੇਂਜ ਦੱਸਤੀ, ਮਤਲਬ ਨਿਊ ਬੈਲੈਂਸ ਸ਼ੀਟ ਸੋਲ ਦਾ ਹੈਗਾ, ਇਕੱਤੀ ਸੌ ਰੁਪਏ ਦੀ ਰੇਂਜ ਦੇ ਵਿੱਚ ਲੱਗਿਆ ਆ। ਬੂਟ ਬਹੁਤ ਸੋਹਣਾ ਇਹਦੇ ਵਿੱਚ, ਇੱਕ ਆ ਪਿਊਮਾ ਦੇ ਵਿੱਚ ਆਇਆ ਹੋਇਆ। ਅਗਲਾ ਪੈਰ ਫੜਾਈ। ਆ ਲਓ, ਉਨੱਤੀ ਸੌ ਰੁਪਏ ਦੀ ਰੇਂਜ ਦੇ ਵਿੱਚ ਹੈਗਾ। ਸਾਰਾ ਸਟਾਕ ਇਹ ਅਵੇਲੇਬਲ ਆ। ਉਹ ਦੇਖੀ, ਸਾਰਾ ਸਟਾਕ ਅਵੇਲੇਬਲ ਆ, ਪੂਰਾ ਓਕੇ ਰਿਪੋਰਟ ਆ। ਇਹ ਤੇਈ ਸੌ ਰੁਪਏ ਦੀ ਰੇਂਜ ਦੇ ਵਿੱਚ ਲੱਗੂਗਾ ਤੁਹਾਨੂੰ। ਆ ਦਿਖਾਈ ਪੁੱਤਰ, ਆਹ ਸ਼ੂ ਬਹੁਤ ਸੋਹਣਾ ਵਾ ਜੀ, ਚੌਵੀ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਸ਼ੂਜ਼ ਦੀ ਕੁਆਲਿਟੀ ਬਹੁਤ ਸੋਹਣੀ ਹੈ, ਸੋਲ ਵੀ ਡਬਲ ਸੋਲ ਆ ਜੀ ਇਹਦਾ। ਇੱਕ ਇਹਦੇ 'ਚ ਵਾਈਟ ਕਲਰ ਨਾਲ ਮੈਚਿੰਗ ਆਈ ਆ ਤੇ ਇੱਕ ਆਹ ਚੀਜ਼ ਆਈ ਹੋਈ ਆ, ਇੱਕ ਆਹ ਸਕਾਈ ਕਲਰ ਆ। ਸਾਰੇ ਨਵੇਂ ਪੈਰ ਆ, ਸਾਰਿਆਂ ਦੇ ਸਾਈਜ਼ ਸੱਤ ਅੱਠ ਨੌਂ ਦਸ ਗਿਆਰਾਂ ਹੈਗੇ ਆ। ਕੋਈ ਵੀ ਤੁਹਾਨੂੰ ਸਾਈਜ਼ ਚਾਹੀਦਾ ਤੁਸੀਂ ਮੰਗਵਾ ਸਕਦੇ ਆ। ਤੇਈ ਸੌ ਰੁਪਏ ਦੀ ਰੇਂਜ ਦੇ ਵਿੱਚ ਦੋ ਹਜ਼ਾਰ ਤੇਈ ਸਮਾਈਲੀ, ਬਲੈਕ ਵਾਈਟ ਦੋਨੇ ਕਲਰ ਅਵੇਲੇਬਲ ਆ। ਰੇਟ ਦੇਖ ਲਿਓ, ਤੇਈ ਸੌ ਰੁਪਏ ਦਾ ਆਪਾਂ ਦੱਸਿਆ ਤੁਹਾਨੂੰ। ਤੇ ਆਹ ਬੱਤੀ ਸੌ ਰੁਪਏ ਦੀ ਰੇਂਜ ਦੇ ਵਿੱਚ ਆ, ਇਹਦੇ ਚ ਪਲੇਟ ਆ, ਸਭ ਨਾਲੋਂ ਵੱਧ ਸ਼ੂਜ਼ ਵਿਕਦਾ। ਰਨਿੰਗ ਵਾਲਿਆਂ ਲਈ ਪੂਰਾ ਘੈਂਟ ਆ, ਬੰਨਣ ਦੀ ਲੋੜ ਨਹੀਂ। ਕਲਰ ਇਹ ਚ ਪੈਂਦੇ ਆ ਦੋ ਅੱਖਾਂ ਦੇ ਵਿੱਚ, ਆ ਦੇਖੋ ਕਿਹੋ ਜਿਹਾ ਕਲਰ ਆ, ਪਰ ਵਿਕਦਾ ਬਹੁਤ ਆ। ਸੋ ਜਿਹੜਾ ਵੀ ਇਹਨਾਂ ਚੋਂ ਤੁਹਾਨੂੰ ਕੋਈ ਸ਼ੂਜ਼ ਚਾਹੀਦਾ, ਤੁਸੀਂ ਉਹਨੂੰ WhatsApp ਤੇ ਸਕਰੀਨਸ਼ਾਟ ਭੇਜ ਦਿਓ ਤੇ ਤੁਹਾਨੂੰ ਕੋਰੀਅਰ ਲਵਾ ਦਿੱਤਾ ਜਾਊਗਾ। ਨੰਬਰ ਹੋਊਗਾ ਸੱਤਰ ਛੱਤੀ ਚਾਰ ਜ਼ੀਰੋ ਪੰਜਾਹ, ਸਤਾਸੀ ਅਠਵੰਜਾ ਚਾਰ ਜ਼ੀਰੋ ਪੰਜਾਹ, seven zero three six four time zero five zero, eight seven five eight four time zero five zero। ਇਸ ਨੰਬਰ ਤੇ ਤੁਸੀਂ ਕੋਈ ਵੀ ਆਰਟੀਕਲ ਇਹਨਾਂ ਚੋਂ ਪਸੰਦ ਆ, ਤੁਸੀਂ ਸਕਰੀਨਸ਼ਾਟ ਮਾਰਨਾ, ਉਹਨਾਂ ਨੇ ਤੁਹਾਨੂੰ ਆਰਡਰ ਭੇਜ ਦੇਣਾ। ਧੰਨਵਾਦ। ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਲੱਗਣਾ ਕਲੱਬ ਦਾ। ਬਹੁਤ ਜ਼ਿਆਦਾ ਡਿਮਾਂਡ ਇਹਦੀ ਸ਼ੂਜ਼ ਦੀ ਆਈ ਹੈ। ਨਿੱਟਡ ਅੱਪਰ ਹੈ, ਮੈਮਰੀ ਸੋਲ ਪਤਾਵਾ, ਡਬਲ ਸੋਲ ਹੈ, ਕਲਰ ਇਹ ਚ ਦੋ ਆ ਗਏ। ਜੇ ਨਾਲ ਸਲੀਪਰ ਲੈ ਲਓਗੇ ਤਾਂ ਸਾਢੇ ਤੇਰਾਂ ਸੌ ਰੁਪਏ ਦੇ ਵਿੱਚ ਕੰਬੋ ਬਣਾ ਦਾਂਗੇ, ਇੱਕ ਸਲੀਪਰ ਤੇ ਇੱਕ ਬੂਟ। ਸਲੀਪਰ ਚਾਹੇ A six ਦਾ ਲੈ ਲਿਓ, ਚਾਹੇ ਪਿਊਮਾ ਦਾ ਲੈ ਲਿਓ, ਸਾਢੇ ਤੇਰਾਂ ਸੌ ਰੁਪਏ ਦੇ ਵਿੱਚ ਕੰਬੋ ਦੇ ਦਾਂਗੇ ਤੁਹਾਨੂੰ, ਇੱਕ ਸਲੀਪਰ ਤੇ ਇੱਕ ਸ਼ੂਜ਼, ਸਾਈਜ਼ ਜਿਹੜੇ ਮਰਜ਼ੀ। ਇਹਦੇ ਵਿੱਚ ਬਲੈਕ ਤੇ ਗ੍ਰੇ ਕਲਰ ਆਏ, ਦੋ ਦੋ ਕਲਰ ਆਏ। ਮੈਮਰੀ ਸੋਲ ਪਤਾਵਾ, ਪੰਜ ਮਹੀਨੇ ਦੀ ਗਾਰੰਟੀ ਹੈ ਸ਼ੂਜ਼ ਦੀ ਪੂਰੀ ਪ੍ਰੋਪਰ।
ਕੁਆਲਿਟੀ ਬੜੀ ਬੜੀ ਸੁਪੀਰੀਅਰ ਹੈ, ਡੇਲੀ ਜਿੱਦਾਂ ਮਰਜ਼ੀ ਪਾ ਸਕਦੇ ਹੋ। ਸੌਫਟ ਬਹੁਤ ਆ, ਥੱਲਿਓਂ ਖਰਾਬ ਨਹੀਂ ਹੋਊਗਾ। ਕਿੰਨੇ ਮਿੰਟ ਦੀ ਵੀਡੀਓ ਬਣ ਗਈ?
ਸੰਤਾਲੀ।
ਹੈ ਸੰਤਾਲੀ ਸੈਕਿੰਡ ਦੀ।
ਸੰਤਾਲੀ ਸੈਕਿੰਡ ਸੈਕਿੰਡ।
ਹਲੋ, ਕੋਚ ਦਾ ਚੈਲਸੀ ਹੈ, ਜਿਹੜੇ ਸਾਰੇ ਮੰਗਦੇ ਸੀ, ਦੁਬਾਰਾ ਰੀਸਟਾਕ ਹੋ ਗਿਆ। ਲਓ ਜੀ, ਰੇਟ ਉਹੀ ਤੁਹਾਨੂੰ ਕੱਢਿਆ, ਕੋਈ ਚੌਦਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਸਾਢੇ ਅੱਠ ਸੌ ਛੇ ਸੱਤ ਨੰਬਰ ਦਾ, ਅੱਠ ਨੌਂ ਦਸ ਸਾਢੇ ਨੌ ਸੌ ਰੁਪਏ ਦਾ। ਦੋ ਕਲਰ ਇਹਦੇ 'ਚ ਵੀ ਆ ਗਏ। ਹਲ ਹਲ ਕੋਚ ਦਾ ਚੈਲਸੀ ਆ, ਸਾਢੇ ਅੱਠ ਸੌ ਔਰ ਸਾਢੇ ਨੌ ਸੌ ਦੀ ਰੇਂਜ ਦੇ ਵਿੱਚ ਦੁਬਾਰਾ ਰੀਸਟਾਕ ਹੋ ਗਿਆ। ਜੇ ਇਹਦਾ ਕੰਬੋ ਬਣਾਉਣਾ, ਇਹ ਵੀ ਤੇਰਾਂ ਸੌ ਦਾ ਕੰਬੋ ਬਣਾ ਦਾਂਗੇ। ਇਹਦਾ ਕੰਬੋ ਬਣਾਉਣਾ ਉਹਦਾ ਸਕੈਚਰ ਦੇ ਨਾਲ, ਇਹ ਵੀ ਸਾਢੇ ਤੇਰਾਂ ਸੌ ਦਾ ਬਣਾ ਦਾਂਗੇ। ਧੰਨਵਾਦ।